ਆਪਾਂ ਖੜੇ ਹਾਂ ਹੁਣ ਮੋਤੀ ਬਾਜ਼ਾਰ ਤੇ ਲਾਲ ਬਾਜ਼ਾਰ ਦੇ ਜਾਮ ਕਰਨ ਵਾਸਤੇ। ਗਿਆਨੀ ਦੀ ਟਿੱਕੀ, ਸਪੈਸ਼ਲ ਟਿੱਕੀ ਆ ਪੈਂਤੀ ਸਾਲ ਪੁਰਾਣੀ। ਫਿਰ ਰਿਵਿਊ ਕਰਨ ਲਈ ਵੀ ਬੰਦੇ ਵੱਧ ਹੀ ਚਾਹੀਦੇ ਨੇ। ਟਿੱਕੀ ਨੇ ਮਸ਼ਹੂਰ ਆ ਸਾਰੇ ਮਲੇਰਕੋਟਲੇ। ਤੇ ਹਾਂਜੀ ਦੋਸਤੋ, ਅੱਜ ਆਪਾਂ ਆਏ ਹਾਂ ਆਪਣੇ ਸ਼ਹਿਰ ਮਲੇਰਕੋਟਲੇ ਵਿੱਚ। ਮਲੇਰ ਬੇਸਿਕਲੀ ਮਲੇਰ ਤੇ ਕੋਟਲਾ ਅੱਡ ਅੱਡ ਹੁੰਦੇ ਸੀ। ਜਦੋਂ ਰਿਆਸਤਾਂ ਬਣੀਆਂ ਨੇ, ਉਦੋਂ ਮਲੇਰ ਤੇ ਕੋਟਲੇ ਨੂੰ ਇਕੱਠਾ ਕਰਕੇ ਮਲੇਰਕੋਟਲਾ ਬਣ ਗਿਆ। ਤੇ ਅੱਜ ਆਪਾਂ ਆਏ ਹਾਂ ਇੱਥੇ ਦੀਆਂ ਮਸ਼ਹੂਰ ਦੁਕਾਨਾਂ ਰਿਵਿਊ ਕਰਨ, ਜਿਹੜੀਆਂ ਹੈਗੀਆਂ ਨੇ ਫੂਡ ਲਈ ਆਪਦੇ ਲਈ ਮਸ਼ਹੂਰ ਨੇ। ਵੀ ਮਲੇਰਕੋਟਲਾ ਖਾਣੇ ਦਾਣੇ ਲਈ ਬਹੁਤ ਮਸ਼ਹੂਰ ਆ ਆਪਦੇ ਜ਼ਾਇਕਿਆਂ ਲਈ, ਜਿਹਦੇ ਵਿੱਚ ਸਾਰਿਆਂ ਨਾਲੋਂ ਵੱਧ ਮਸ਼ਹੂਰ ਨੇ ਇੱਥੇ ਦੇ ਮੀਟ, ਜਿਹੜੇ ਪਿਓਰ ਵੈਜੀਟੇਰੀਅਨ ਆ। ਪਰ ਇਹ ਮੀਟ ਲਈ ਤੇ ਆਪਦੀ ਜਿਹੜੀ ਕ- ਦੇਗ ਵਾਲੇ ਚੌਲ ਹੁੰਦੇ ਨੇ, ਉਹਨਾਂ ਲਈ ਬਹੁਤ ਮਸ਼ਹੂਰ ਆ ਇਹ। ਤੇ ਉਹ ਦੇਗ ਵਾਲੇ ਚੌਲਾਂ ਦਾ ਆਪਾਂ ਕਦੇ ਕਦੇ ਫੇਰ ਰਿਵਿਊ ਕਰਾਂਗੇ। ਤੇ ਬੇਸਿਕਲੀ ਅੱਜ ਆਪਾਂ ਚੱਲਦੇ ਹਾਂ ਜਿਹੜੀ ਮਸ਼ਹੂਰ ਦੁਕਾਨਾਂ ਨੇ, ਉਹਨਾਂ ਦਾ ਰਿਵਿਊ ਕਰਨ। ਚਲੋ ਚੱਲਦੇ ਹਾਂ। ਆਪਣੀ ਪਹਿਲੀ ਡੈਸਟੀਨੇਸ਼ਨ ਆ ਜਿਹੜੀ ਅੱਜ ਦੀ, ਉੱਥੇ ਆਪਾਂ ਪਹੁੰਚ ਗਏ ਆ ਸੱਚਦੇਵਾ ਵੈਜੀਟੇਰੀਅਨ। ਇਹਨਾਂ ਦਾ ਜਿਹੜੇ ਆ ਪਰੌਂਠੇ ਹੁੰਦੇ ਨੇ, ਸਾਰਿਆਂ ਨਾਲੋਂ ਵੱਧ ਮਸ਼ਹੂਰ ਨੇ ਮਲੇਰਕੋਟਲੇ ਦੇ। ਤੇ ਆਪਾਂ ਕਰਦੇ ਆ ਟਰਾਈ ਵੀ ਬਾਕੀ ਸਾਰਿਆਂ ਨਾਲੋਂ ਵੱਧ ਮਸ਼ਹੂਰ ਨੇ। ਇਕੱਠ ਦਾ ਬਹੁਤ ਆ, ਬਾਕੀ ਅੰਦਰ ਜਾ ਕੇ ਦੇਖਦੇ ਆ ਕਿ ਕੀ ਬਣਦਾ ਅੱਜ ਲਈ। ਲੋ ਜੀ, ਅੰਦਰ ਆ ਗਏ ਆ। ਦੇਖੋ ਕਰਾਊਡ ਦੇਖੋ ਤੁਸੀਂ, ਪੂਰਾ ਇਕੱਠ ਰਹਿੰਦਾ ਇੱਥੇ। ਦੋ ਹਜ਼ਾਰ ਦਸ ਤੋਂ ਤਕਰੀਬਨ ਪੱਚੀ ਸਾਲ ਪੁਰਾਣੀ ਦੁਕਾਨ ਹੈ ਸੱਚਦੇਵਾ ਵੈਜੀਟੇਰੀਅਨ। ਤੇ ਅੱਜ ਇਹਦਾ ਦੇਖਦੇ ਆਪਾਂ ਵੀ ਲੋਕ ਇੰਨਾ ਇਕੱਠ ਕਿਉਂ ਹੁੰਦਾ, ਇਹਦੇ ਕਾਰਨ ਕੀ ਆ, ਟੇਸਟ ਕੀ ਆ। ਆਪਾਂ ਨੇ ਕਰਾਇਆ ਮਿਕਸ ਵੈਜ ਪਰੌਂਠਾ, ਤੇ ਬਾਕੀ ਜਦੋਂ ਆਉਂਦਾ ਆਪਾਂ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਟੇਸਟ ਕਰਦੇ ਆ। ਉੱਪਰ ਨੂੰ ਲੈ ਜਾਈਏ ਇਹਨੂੰ। ਲੋ ਜੀ, ਆਪਣਾ ਪਹਿਲਾ ਜਾਇਕਾ ਮਿਕਸ ਵੈਜ ਪਰੌਂਠਾ ਆ ਗਿਆ, ਤੇ ਖਾ ਕੇ ਟਰਾਈ ਕਰਦੇ ਆ, ਦੇਖਦੇ ਆ ਕਿੱਦਾਂ ਦਾ ਬਣਿਆ ਤੇ ਤੁਹਾਨੂੰ ਦੱਸਦੇ ਆ। ਇਹਦੇ ਵਿੱਚ ਆਇਆ ਆਪਾਂ ਨੂੰ ਅਚਾਰ ਤੇ ਇੱਕ ਚਟਣੀ ਵਿਦ ਪਰੌਂਠਾ। ਹੋਰ ਆਪਾਂ ਐਕਸਟਰਾ ਚੀਜ਼ ਆਪਾਂ ਲੈਤੀ ਨਹੀਂ, ਦਹੀਂ ਐਕਸਟਰਾ ਜੇ ਤੁਸੀਂ ਲੈਣੀ ਆ ਤਾਂ ਦਹੀਂ ਆਪਾਂ ਸਿੰਪਲ ਖਾਵਾਂਗੇ। ਤੇ ਚੱਲਦੇ ਆ, ਕਰਦੇ ਆ ਇਹਦਾ ਰਿਵਿਊ। ਆਪਣਾ ਨਵਾਲਾ ਚੱਲਿਆ ਢਿੱਡ 'ਚ। ਵਧੀਆ।
ਜਿੱਦਾਂ ਦਾ ਮਲੇਰਕੋਟਲੇ ਦਾ ਸਵਾਦ ਆ, ਉਦਾਂ ਦਾ ਹੈਗਾ ਆ। ਚਲੋ ਕਰਦੇ ਆ, ਚੱਲਦੇ ਆ ਫਿਰ ਇਹ ਤੋਂ ਬਾਅਦ ਅਗਲੀ ਡੈਸਟੀਨੇਸ਼ਨ ਤੇ, ਤੇ ਤੁਹਾਨੂੰ ਕਰਾਉਂਦੇ ਆ ਉੱਥੋਂ ਦਾ ਰਾਬਤਾ। ਬਸ ਕਰਦੇ।
ਸਚਦੇਵਾ ਵਾਲੇ ਤਾਂ ਪਹਿਲੇ ਪੜਾਅ 'ਚ ਪਾਸ ਹੋ ਗਏ ਸੀ। ਹੁਣ ਦੇਖਦੇ ਹਾਂ ਵੀ ਅਗਲੀ ਡੈਸਟੀਨੇਸ਼ਨ 'ਤੇ ਆਪਾਂ ਨੂੰ ਕੀ ਮਿਲਦਾ। ਮਲੇਰਕੋਟਲਾ ਆਪਦੇ ਜ਼ਾਇਕਿਆਂ ਲਈ ਇੰਨਾ ਕੁ ਜਾਣਿਆ ਜਾਂਦਾ, ਉਰੇ ਦਾ ਮਸਾਲਾ, ਉਰੇ ਦੇ ਬਣਾਏ ਹੋਏ ਖਾਣੇ ਦਾਣੇ।
ਲੋ ਜੀ, ਸਚਦੇਵਾ ਤੋਂ ਆ ਗਏ ਆਪਾਂ ਤੇ ਤੁਸੀਂ ਸਾਰਿਆਂ ਨਾਲੋਂ ਸਸਤਾ ਚੀਜ਼ ਕਿੰਨੇ ਦੀ ਖਾਧੀ ਹੋਊਗੀ? ਤੇ ਸਾਰਿਆਂ ਨਾਲੋਂ ਮਲੇਰਕੋਟਲਾ, ਮੈਂ ਅੱਜ ਤੱਕ ਜਿੰਨੇ ਕੁ ਸ਼ਹਿਰਾਂ 'ਚ ਗਿਆ, ਦਿੱਲੀ ਗਿਆ, ਮਹਾਰਾਸ਼ਟਰ ਗਿਆ, ਕਰਨਾਟਕਾ ਗਿਆ, ਤਾਂ ਮੈਂ ਜਿੰਨਾ ਮੈਨੂੰ ਸਾਰਿਆਂ ਨਾਲੋਂ ਸਸਤਾ ਫੂਡ ਲੱਗਿਆ, ਸਾਰਿਆਂ ਨਾਲੋਂ ਸਸਤਾ ਫੂਡ ਮਲੇਰਕੋਟਲੇ ਦਾ। ਆਪਾਂ ਨੂੰ ਵੀਹ ਰੁਪਈਆਂ ਦੇ ਵਿੱਚ, ਤੁਸੀਂ ਇਮੇਜਿਨ ਕਰੋ, ਤੇ ਵੀਹ ਰੁਪਈਆਂ ਦੇ ਵਿੱਚ ਤੁਹਾਨੂੰ ਇੱਕ ਪਰੌਂਠਾ ਮਿਕਸ ਵੈਜ ਦਾ ਮਿਲਦਾ ਹੋਵੇ ਤਾਂ ਹੋਰ ਕੀ ਚਾਹੀਦਾ ਆਪਾਂ ਨੂੰ? ਚਲੋ ਚੱਲਦੇ ਹਾਂ ਅਗਲੀ ਡੈਸਟੀਨੇਸ਼ਨ। ਲੋ ਜੀ, ਆਪਾਂ ਪਹੁੰਚ ਗਏ ਮਲੇਰਕੋਟਲੇ ਦੀ ਮਸ਼ਹੂਰ ਛੋਲੇ ਭਟੂਰੇ ਦੀ ਦੁਕਾਨ ਯਾਦਵ ਭਟੂਰੇ ਵਾਲਿਆਂ ਦੇ, ਤੇ ਆਪਾਂ ਇੱਥੇ ਕਰਾਉਣੇ ਆ ਚੂਰ ਚੂਰ ਨਾਨ, ਅੰਮ੍ਰਿਤਸਰੀ ਮਸ਼ਹੂਰ ਆ। ਤੇ ਚੱਲਦੇ ਆ ਗਾਹਾਂ, ਆ ਤੁਹਾਨੂੰ ਦਿਖਾਉਣੇ ਆ। ਲੋ ਜੀ, ਇੱਕ ਚੂਰ ਚੂਰ ਨਾਨ ਆਪਣਾ ਲਵਾ ਲਿਆ। ਤੁਹਾਨੂੰ ਆਪਾਂ ਤੁਹਾਨੂੰ ਦਿਖਾਉਣੇ ਆ ਬਣਾਉਣ ਦਾ ਸਟਾਈਲ। ਪਾਪੂਲਰ ਜਗ੍ਹਾ ਇੱਥੇ ਦੀ ਇਹ ਚੂਰ ਚੂਰ ਨਾਨ ਜਿਹੜਾ ਆਪਾਂ ਅੰਮ੍ਰਿਤਸਰੀ ਖਾਣ ਲੱਗੇ ਆ। ਇੱਥੇ ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਤੇ ਅਸੀਂ ਇੱਥੋਂ ਮੁੜ ਕੇ ਤਾਂ ਹੀ ਅਸੀਂ ਪਹਿਲਾਂ ਸਚਦੇਵਾ ਗਏ ਸੀ ਵੀ ਸਚਦੇਵਾ ਚੱਲਦੇ ਆ, ਫਿਰ ਮੁੜਦੇ ਹੋਏ ਆਪਾਂ ਇੱਥੇ ਆ ਜਾਵਾਂਗੇ। ਇਹ ਸਾਰੀ ਸੀਟਾਂ ਜਿਹੜੀ ਸੀਗੀ ਫੁੱਲ ਪਈਆਂ ਸੀ ਤੇ ਹੁਣ ਆਪਾਂ ਇਹ ਚੂਰ ਚੂਰ ਨਾਨ ਦਾ ਰਿਵਿਊ ਕਰਨ ਅੰਮ੍ਰਿਤਸਰੀ ਯਾਦਵ ਛੋਲੇ ਭਟੂਰੇ ਵਾਲੇ ਦਾ। ਚੱਲ।
ਲੋ ਜੀ, ਆਪਣਾ ਚੂਰ ਚੂਰ ਨਾਨ ਲੱਗਣ ਲਈ ਤਿਆਰ ਆ। ਇਹਦੇ ਵਿੱਚ ਕਿੰਨੇ ਪੀਸ ਆਉਣਗੇ? ਦੋ ਪੀਸ ਹੋਣਗੇ, ਦੋ ਪੀਸ ਆਉਣਗੇ ਬਈ ਚੂਰ ਚੂਰ ਨਾਨ ਦੇ। ਬਣਾਉਣ ਦਾ ਸਟਾਈਲ ਇਹਨਾਂ ਦਾ ਵੱਖਰਾ ਹੀ ਆ।
ਲੋ ਜੀ, ਇੱਧਰ ਹੋਈ ਜਾਂਦੇ ਨੇ ਛੋਲੇ ਤਿਆਰ ਵਿੱਚ ਆਲੂ। ਮਲੇਰਕੋਟਲੇ ਦੀ ਇਹ ਖਾਸੀਅਤ ਆ ਵੀ ਆਲੂ ਵੀ ਨਾਲ ਮਿਲਦੇ ਨੇ ਇੱਥੇ, ਅਹ ਛੋਲੇ ਆਲੂ। ਆ ਗਈ ਚਟਨੀ, ਚਟਨੀ ਦੇ ਨਾਲ ਆ ਗਿਆ ਸਲਾਦ। ਬਾਕੀ ਜਦੋਂ ਆਪਣੀ ਪਲੇਟ ਲੱਗਦੀ ਉਦੋਂ ਦੇਖਦੇ ਆ ਆਪਾਂ ਨੇ। ਲੋ ਜੀ, ਆਪਣਾ ਚੂਰ ਚੂਰ ਨਾਨ ਹੋ ਗਿਆ ਤਿਆਰ, ਜਿਹਦੇ ਵਿੱਚ ਆਪਾਂ ਨੂੰ ਸਲਾਦ, ਛੋਲੇ ਤੇ ਆਲੂ ਵਿਦ ਚੂਰ ਚੂਰ ਨਾਨ। ਖਾ ਕੇ ਕਰਦੇ ਆ ਟਰਾਈ ਤੇ ਦੇਖਦੇ ਆ ਕੀ ਜਾਇਕਾ ਇਹਦਾ ਆਉਂਦਾ। ਚੱਲ ਵੀ ਜਸ਼ਨ, ਆ ਫੜੀ। ਲੋ ਜੀ, ਆਪਾਂ ਕਰਨ ਲੱਗੇ ਆ ਸ਼ੁਰੂ ਚੂਰ ਚੂਰ ਨਾਨ। ਪਹਿਲਾਂ ਆਪਾਂ ਲਾਵਾਂਗੇ ਥੋੜੀ ਚਟਣੀ, ਨਾਲ ਆਲੂ ਤੇ ਥੋੜੇ ਜਿਹੇ ਛੋਲੇ। ਚੂਰ ਚੂਰ ਨਾਨ ਕਰੰਚੀ ਬਹੁਤ ਬਣਿਆ।
अबे जल्दी बोल, कल सुबह पनवेल।
ਜਮਾਂ ਅੰਮ੍ਰਿਤਸਰ ਵਾਲਾ ਟੇਸਟ ਆ। ਬਾਕੀ ਨੌ ਇਹਨਾਂ ਨੇ ਅੰਮ੍ਰਿਤਸਰੀ ਚੂਰ ਚੂਰ ਨਾਨ ਹੀ ਨਹੀਂ ਰੱਖਿਆ, ਪੂਰਾ ਕਰੰਚੀ ਆ, ਦੇਖ ਸਕਦੇ ਹੋ ਤੁਸੀਂ। ਐਨ ਟੁੱਟ ਰਿਹਾ, ਆਵਾਜ਼ ਆਉਂਦੀ ਆ। ਕਰਦੇ ਬੰਦ। ਕਰੰਚੀ ਵਨ ਵਧਾਉਣ ਲਈ ਦੇਖ ਲਓ, ਇਹਨਾਂ ਕਰੰਚ ਫੁੱਟਦੀ ਆ ਦੀ। ਕੁੱਲ ਸੱਠ ਰੁਪਏ। ਜੇ ਤੁਸੀਂ ਵਧੀਆ ਬ੍ਰੇਕਫਾਸਟ ਕਰਨਾ ਤਾਂ ਉਰੇ ਆ ਜਾਓ ਯਾਦਵ ਛੋਲੇ ਭਟੂਰੇ ਵਾਲੇ ਦੇ, ਮਾਤਰ ਸੱਠ ਰੁਪਏ ਦੇ ਚੂਰ ਚੂਰ ਨਾਨ, ਉਹ ਵੀ ਦੋ ਪੀਸ, ਸਿੰਗਲ ਨਹੀਂ ਦੋ ਪੀਸ ਪੂਰੇ। ਜਿਹੜੇ ਆਪਾਂ ਦੇ ਵੱਡੇ ਸ਼ਹਿਰਾਂ 'ਚ ਜੇ ਆਪਾਂ ਅੰਮ੍ਰਿਤਸਰ ਵੀ ਚੂਰ ਚੂਰ ਨਾਨ ਖਾਈਏ, ਉਹ ਵੀ ਇੱਕ ਸੌ ਵੀਹ ਰੁਪਈਏ ਦਾ ਮਿਲਦਾ ਸਿਰਫ ਸਿੰਗਲ ਪੀਸ। ਤੇ ਆਪਾਂ ਚੱਲਦੇ ਹਾਂ ਇਹ ਤੋਂ ਬਾਅਦ ਅਗਲੀ ਡੈਸਟੀਨੇਸ਼ਨ ਤੇ, ਚਲੋ ਆ ਜਾਓ ਫਿਰ ਆਪਣੇ ਨਾਲ। ਇਹ ਆ ਜੀ ਮਲੇਰਕੋਟਲੇ ਦਾ ਮਸ਼ਹੂਰ ਲੈਮਨ ਸੋਡਾ, ਤਾਜ ਮਸਾਲਾ ਸੋਡੇ ਵਾਲਾ। ਇਹ ਬਹੁਤ ਮਸ਼ਹੂਰ ਨੇ। ਅਸੀਂ ਛੋਟੇ ਹੁੰਦੇ ਤੇ ਅਹ ਤਕਰੀਬਨ ਮੈਂ ਹੋਊਗਾ ਉਦੋਂ ਤਿੰਨ ਚਾਰ ਸਾਲ ਦਾ ਜਦੋਂ ਦੇ ਅਸੀਂ ਇੱਥੇ ਆਉਂਦੇ, ਕਿਉਂਕਿ ਇੱਥੇ ਮੇਰੀ ਦਵਾਈ ਵੀ ਚੱਲਦੀ ਹੁੰਦੀ ਸੀ, ਅਸੀਂ ਇੱਥੇ ਪੀ ਕੇ ਜਾਂਦੇ ਹੁੰਦੇ ਸੀ। ਉਹ ਉਹ ਮੈਂ ਸ਼ੁਰੂ ਜ਼ਿਆਦਾ ਛੋਟੇ ਹੁੰਦੇ। ਇਹ ਮਸ਼ਹੂਰ ਪਿੱਪਲ ਵਾਲਾ ਚੌਂਕ ਆ, ਪਿੱਪਲ ਵਾਲਾ ਚੌਂਕ ਕਹਿੰਦੇ ਨੇ। ਅੰਦਰ ਚਮੜਾ ਬਾਜ਼ਾਰ ਆ, ਸਾਹਮਣੇ ਲੋਹਾ ਬਾਜ਼ਾਰ ਆ, ਇੱਧਰ ਬਾਂਸ ਬਾਜ਼ਾਰ ਆ, ਉਹਦੇ ਮਸ਼ਹੂਰ ਮਾਰਕੀਟ ਆ ਇਹ। ਜਿਹੜੀ ਮੈਂ ਦੁਕਾਨ ਤੇ ਖੜਾ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਏ ਤਾਜ ਮਸਾਲਾ ਸੋਡੇ ਵਾਲੀ ਸ਼ਾਪ ਆ। ਇਹ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ ਇਹ ਦੁਕਾਨ। ਇਹ ਮੈਨੂੰ ਮਾਤਰ ਤਕਰੀਬਨ ਸੌ ਸਾਲ ਪੁਰਾਣੀ ਦੁਕਾਨ ਆ। ਇਹਨਾਂ ਦੀ ਤੀਜੀ ਪੀੜ੍ਹੀ ਇੱਥੇ ਕੰਮ ਕਰ ਰਹੀ ਆ। ਤੇ ਜਿਹੜੀ ਮਾਰਕੀਟ ਹੈ ਪਹਿਲਾਂ ਹੀ ਬਹੁਤ ਪੁਰਾਣੀ ਆ, ਪੁਰਾਣਾ ਹੈਰੀਟੇਜ ਆ, ਜਿਵੇਂ ਤੁਹਾਨੂੰ ਮੈਂ ਦਿਖਾਉਣਾ ਹੁਣ। ਪ੍ਰੋਪਰ ਪੁਰਾਣਾ ਹੈਰੀਟੇਜ ਹੈ, ਰਾਜਸਥਾਨੀ ਲੁੱਕ 'ਚ ਬਣਿਆ ਹੋਇਆ ਇਹ ਪ੍ਰੋਪਰ ਮਾਰਕੀਟ ਆ। ਜਿਹੜੀ ਚਮੜੇ ਬਾਜ਼ਾਰ ਨੂੰ ਜਾਂਦੇ ਆਪਾਂ, ਉੱਥੇ ਇਹ ਮਾਰਕੀਟ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਚਲੋ ਹੈਰੀਟੇਜ ਦਿਖਾਉਂਦੇ ਆ ਤੁਹਾਨੂੰ, ਆ ਜਾ। ਇਹ ਹੁਣ ਮਸ਼ਹੂਰ ਗਿਆਨੀ ਟਿੱਕੀ ਵਾਲਾ, ਤਕਰੀਬਨ ਪੰਤਾਲੀ ਸਾਲ ਪੁਰਾਣੀ ਦੁਕਾਨ ਆ। ਅੱਜ ਅੰਕਲ ਦਾ ਆਪ ਘਰੇ ਗਏ ਨੇ, ਮੂਹਰੇ ਬੰਦਾ ਬੈਠਾ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਆ ਜਾ, ਉੱਠੋ, ਆ ਜਾ।
ਇਹਨਾਂ ਤੀਹ ਸਾਲ ਹੋ ਗਏ ਕੰਮ ਚੱਲਦੇ ਨੂੰ, ਬਹੁਤ ਮਸ਼ਹੂਰ ਆ ਟਿੱਕੀ ਸਾਰੇ ਮਲੇਰਕੋਟਲੇ ਚ ਇਹਨਾਂ ਦੀ।
ਕਿੰਨੇ ਸਾਲ ਪੁਰਾਣੀ ਦੁਕਾਨ ਆ ਇਹ?
ਇਹ ਤੀਹ ਪੈਂਤੀ ਸਾਲ ਪੁਰਾਣੀ ਆ ਜੀ।
जी पैंतालीस पैंतीस साल हो गई।
ਤੀਹ ਪੈਂਤੀ ਸਾਲ ਪੁਰਾਣੀ ਦੁਕਾਨ ਆ, ਮੈਂ ਦਸ ਸਾਲ ਵੱਧ ਕਹਿ ਗਿਆ ਸੀ।
हाँ जी।
ਇਹ ਅੰਕਲ ਜੀ ਅੱਜ ਕਿੱਥੇ ਨੇ ਗਿਆਨੀ ਜੀ?
ਗਿਆਨੀ ਜੀ ਘਰੇ ਬੈਠੇ ਨੇ,
वो घर पे।
ਘਰੇ ਗਏ ਨੇ।
ਬਿਮਾਰ ਹੈ, ਉਮਰ ਖਾਸੀ ਹੋ ਗਈ, ਬੈਠਣਗੇ ਥੋੜੀ ਦੇਰ।
ਅੱਛਾ, ਥੋੜੇ ਦੇਰ ਨੂੰ ਆਉਣਗੇ ਅੰਕਲ, ਜਾਨੂੰ ਆਪਾਂ ਲਵਾਉਂਦੇ ਹਾਂ ਟਿੱਕੀ ਤਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਮਸ਼ਹੂਰ ਆ ਇਹਨਾਂ ਦੀ ਟਿੱਕੀ।
हाँ जी, हाँ जी।
ਕਰੋ ਜੀ ਸ਼ੁਰੂ ਕਰੋ, ਲਾਓ ਟਿੱਕੀ ਫਿਰ।
ਦੋ ਢਾਈ ਸੌ ਟਿੱਕੀ ਲੱਗ ਜਾਂਦੀ ਹੈ, ਪੂਰੀ ਠੰਡ ਪੈਂਦੀ ਹੋਵੇ ਤੇ ਰੋਜ਼ ਦੀ।
ਠੰਡ ਪੈਂਦੀ ਆ, ਅੰਕਲ ਕਹਿੰਦੇ ਦੋ ਢਾਈ ਸੌ ਟਿੱਕੀ ਲੱਗਦੀ ਆ ਰੋਜ਼।
ਬਾਰੇ ਨਾ ਸਿਆਲ ਸਿਆਲ ਦਾ ਹੀ ਕੰਮ ਹੈ, ਚਾਰ ਪੰਜ ਮਹੀਨੇ, ਗਰਮੀ 'ਚ ਨਹੀਂ ਚੱਲਦੀ। ਗਰਮੀ 'ਚ ਅਸਲੀ ਸੌ ਟਿੱਕੀ ਵੀ ਨਹੀਂ ਲੱਗਦੀ।
ਅੱਛਾ, ਚੱਲ ਆਪਾਂ ਦੇਖਦੇ ਆ।
ਦੋ ਢਾਈ ਸੌ ਟਿੱਕੀ ਦੜਾ ਦੜ ਚੱਲਦਾ ਫਿਰ ਕੰਮ, ਕੋਈ ਚਾਰ, ਕੋਈ ਪੰਜ, ਕੋਈ ਦਸ ਪੈਕ ਕਰਦੇ, ਕੋਈ ਪੰਦਰਾਂ।
ਸਿਰਾ ਪੂਰੀ ਬਸ ਬਰਾ ਵੀ ਅੱਜ ਇਹੀ ਚੈੱਕ ਕਰਦੇ ਫਿਰਦੇ ਆ ਵੀ ਮਲੇਰਕੋਟਲੇ ਜੀ
ਪੂਰਾ।
ਵੀ ਸਾਡੇ ਪ੍ਰੋਗਰਾਮ ਲਾਉਂਦੇ ਨੇ ਬੰਦੇ, ਸਕੂਲਾਂ ਦੇ ਵਿੱਚ ਪ੍ਰੋਗਰਾਮ ਲਾਉਂਦੇ ਨੇ। ਇਹਦੇ ਨਾਲ ਮਸਾਲਾ ਟਿੱਕੀ ਬਹੁਤ ਜ਼ਬਰਦਸਤ ਹੁੰਦਾ ਹੈ ਜੀ।
ਟਿੱਕੀ ਇਹਨਾਂ ਹੀ ਮਸ਼ਹੂਰ ਆ ਸਾਰੇ ਮਲੇਰਕੋਟਲੇ।
ਸਾਰੇ ਨੰਬਰ ਇੱਕ।
ਅੱਜ ਤੋਂ ਨਹੀਂ ਕਰ ਰਹੇ, ਕਈ ਚਿਰਾਂ ਤੋਂ ਖਾਂਦੇ ਆ ਰਹੇ ਆ ਜੀ।
ਚੱਲ ਲਾ ਦੇ ਯਾਰ, ਅਸੀਂ ਦੇਖਦੇ ਹਾਂ ਅੱਜ ਫਿਰ ਨੰਬਰ ਇੱਕ ਟਿੱਕੀ। ਬਾਕੀ ਨੰਬਰ ਇੱਕ ਦਾ ਮਸ਼ਹੂਰ ਹੈਗੀ ਹੈਗੀ ਆਪਾਂ ਹੋਰ ਅੰਕਲ ਜੀ ਨੂੰ ਪੁੱਛਦੇ ਆ ਵੀ ਮਲੇਰਕੋਟਲੇ 'ਚ ਹੋਰ ਖਾਣ ਪੀਣ ਲਈ ਕੀ ਮਸ਼ਹੂਰ ਚੀਜ਼ਾਂ ਨੇ?
ਉਹ ਮੈਨੂੰ ਲਾ ਦਿਓ।
ਹੋਰ ਚੀਜ਼ਾਂ ਆਪਣੇ ਟਿ- ਟਿੱਕੀ ਭੱਲੇ ਚੱਲਦੇ ਨੇ ਆਪਣੇ ਰੁੱਗੇ ਦੇ, ਮਸ਼ਹੂਰ ਨੇ ਸਾਰੇ ਮਲੇਰਕੋਟਲੇ, ਗਾਹ ਪਿਆ ਹੁੰਦਾ ਅੰਦਰ।
ਅੱਗੇ ਦੇ ਤੇ ਛੋਲੇ ਭਟੂਰੇ ਸਾਰਿਆਂ ਨਾਲੋਂ ਵੱਧ ਕਿਹਦੇ?
ਛੋਲੇ ਭਟੂਰੇ ਭਾਸ਼ੀ ਦੇ ਆ ਦੇਖੋ ਨਾਲ ਹੀ ਆ।
ਪਾਸੀ ਦੇ, ਠੀਕ ਆ।
ਹਾਂਜੀ।
ਤੇ ਹੋਰ ਮਲੇਰਕੋਟਲਾ ਸਾਰਿਆਂ ਨਾਲੋਂ ਵੱਧ ਖਾਣ ਦਾ ਕੀ ਸ਼ੌਕੀਨ ਆ?
ਖਾਣ ਪੀਣ ਦਾ ਜੂਸ ਪੀਣਾ ਸੋਹਣੇ ਦੇ ਵਧੀਆ ਨੰਬਰ ਇੱਕ ਸਾਰੇ ਮਲੇਰਕੋਟਲੇ ਚ ਸੋਹਣੇ ਦੇ ਜੂਸ ਆ, ਹੋਰ ਕਿਸੇ ਦਾ ਨਹੀਂ।
ਨਾ ਸਾਰਿਆਂ ਨਾਲੋਂ ਵੱਧ ਮਸ਼ਹੂਰ ਕੀ ਆ ਮਲੇਰਕੋਟਲੇ ਦਾ?
ਨਾਨ ਵੈਜ ਤਾਂ ਕਹਦੇ।
ਨਾ ਨਾ ਮਲੇਰ
ਆ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਦੱਸੋ ਜੀ, ਸਾਰਿਆਂ ਨਾਲੋਂ ਵੱਧ ਮਲੇਰਕੋਟਲੇ ਦਾ ਕੀ ਮਸ਼ਹੂਰ ਆ?
ਸਭ ਤੋਂ ਸਭ ਤੋਂ ਜ਼ਿਆਦਾ ਮਸ਼ਹੂਰ ਹੈ ਜੀ ਨਾਨ ਵੈਜ।
ਕੀ ਆਪਾਂ ਖਾ ਸਕਦੇ? ਨਾਨ ਵੈਜ।
ਹਾਂਜੀ।
ਉਹ ਸਾਰਿਆਂ ਨਾਲੋਂ ਵੱਧ ਕਿਹਦਾ ਮਸ਼ਹੂਰ ਆ ਇੱਥੇ?
ਉਹ ਰਹਿਮਾਨੀ ਵਾਲੇ ਨੇ ਆਪਣੇ ਅਹ, ਮਲੇਰ ਦੇ, ਮਲੇਰ ਤੋਂ ਅੱਗੇ ਜਾ ਕੇ ਅਹ, ਰਹਿਮਾਨੀ ਵਾਲੇ ਨੇ ਭਾਂਡਿਆਂ ਵਾਲਾ ਬਾਜ਼ਾਰ ਲੰਘ ਕੇ, ਉਹਨਾਂ ਦਾ ਕਾਫੀ ਮਸ਼ਹੂਰ ਹੈ।
ਚਲੋ ਆਪਾਂ ਉਹ ਵੀ ਦੇਖਦੇ ਆ, ਟਰਾਈ ਕਰਾਂਗੇ। ਬਾਈ ਨੇ ਦੱਸਿਆ ਆਪਾਂ ਨੂੰ। ਪਹਿਲਾਂ ਆਪਾਂ ਦੇਖਦੇ ਆ ਟਿੱਕੀ ਜਿਹੜੀ ਸਾਰਿਆਂ ਨਾਲੋਂ ਵੱਧ ਮਸ਼ਹੂਰ ਆ ਗਿਆਨੀ ਜੀ ਦੀ। ਲੈ ਵੀ ਲਾ ਪਲੇਟ, ਦੇਖਦੇ ਆ ਕੀ ਕੀ ਇਹ ਚ ਐਡ ਹੁੰਦਾ ਆਪਣਾ। ਲਓ ਜੀ, ਟਿੱਕੀ ਤਿਆਰ ਹੋ ਰਹੀ ਆ ਗਿਆਨੀ ਜੀ ਦੀ ਸਪੈਸ਼ਲ। ਦੋ ਪਲੇਟ, ਦੋ ਹੋਰ ਲਾ ਦੇ। ਆ ਮੁੰਡੇ ਵੀ ਆ ਗਏ ਆਪਣੇ ਪਿੰਡ ਵਾਲੇ। ਦੋ ਦੋ ਹੋਰ ਪਲੇਟ ਲਾ ਦੇ। ਇਹਨਾਂ ਦਾ ਵੀ ਰਿਵਿਊ ਲਾਵਾਂਗੇ ਆਪਾਂ, ਟੇਸਟ ਵੀ ਕਿਵੇਂ ਦੀ ਬਣੀ ਆ। ਹੋ ਜੀ ਟਿੱਕੀ ਆ ਗਈ, ਟਿੱਕੀ ਜਾ ਗਈ ਛੋਲੇ। ਹੋਰ ਦੇਖਦੇ ਆ ਕੀ ਕੀ ਜਾਇਕਾ ਐਡ ਹੁੰਦਾ। ਲਓ ਜੀ, ਆ ਗਈ ਇੱਕ ਚਟਣੀ, ਇੱਕ ਹੋਰ ਚਟਣੀ, ਦਹੀਂ ਐਡ ਹੋ ਗਈ, ਪਿਆਜ਼ ਹੋ ਗਿਆ। ਲਓ ਜੀ, ਆਪਣੀ ਟਿੱਕੀ ਹੋ ਗਈ ਰੈਡੀ। ਹਾਂ ਲਓ ਜੀ, ਪਿੰਡੋਂ ਆਪਾਂ ਨੇ ਬੰਦੇ ਹੋਰ ਮੰਗਾ ਲਿਆ ਰਿਵਿਊ ਕਰਨ ਵਾਸਤੇ। ਗਿਆਨੀ ਦੀ ਟਿੱਕੀ ਸਪੈਸ਼ਲ ਟਿੱਕੀ ਆ ਪੈਂਤੀ ਸਾਲ ਪੁਰਾਣੀ। ਫਿਰ ਰਿਵਿਊ ਕਰਨ ਲਈ ਵੀ ਬੰਦੇ ਵੱਧ ਹੀ ਚਾਹੀਦੇ ਨੇ। ਇੱਕ ਪਾਸੇ ਆਇਆ ਆਪਣਾ ਕਾਸੀ। ਦੱਸ ਭਾਈ।
ਹਾਂਜੀ ਹਾਂ, ਐਂਟਰ ਮੇਰਾ ਨਾਮ ਆਕਾਸ਼ਦੀਪ ਆ, ਮੈਂ ਮਾਨਕਾਲ ਤੋਂ ਪਹੁੰਚਿਆ ਅਮਰਚਿਆਲ ਬਲੌਗ ਸਾਡੇ ਭਾਈ ਦੇ ਨਾਲ।
ਇਹ ਆ ਗਿਆ ਰਣਜੋਤ ਸਿੰਘ ਯੋਧਾ।
ਬਹੁਤ ਵਧੀਆ ਬੰਦਾ ਭਾਈ, ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰੇ ਦੇ ਨੂੰ, ਵਧੀਆ ਬੰਦਾ।
ਚੱਲ ਰਿਵਿਊ ਕਰਦੇ ਆ ਆਪਾਂ। ਲਓ ਜੀ, ਪਹਿਲਾਂ ਖਾ ਕੇ ਦੱਸੋ ਜੋਧੇ। ਚੱਲ ਖਾ ਕਰੋ ਸ਼ੁਰੂ। ਰਿਵਿਊ ਕਰਨ ਲਈ ਆਪਾਂ ਪਿੰਡੋਂ ਬੰਦੇ ਸੱਦੇ ਆ। ਇੱਕ ਆਪਣਾ ਬੰਦਾ ਉਹ ਕਹਿੰਦਾ ਮੈਂ ਖਾਣੀ ਨਹੀਂ ਹੈਗੀ, ਹੋਰ ਆਪਾਂ ਬਿਠਾਤਾ। ਚੱਲ ਪਹਿਲੀ ਵਾਰ ਖਿੱਚਦਾ ਕੈਸੀ ਖਿੱਚ।
ਖਿੱਚਦੇ ਖਿੱਚਦੇ ਮਾੜੇ ਭੰਨ
ਮਾੜੇ ਰੋਕ ਇਹਨੂੰ। ਵਾਚਾ ਪਰ ਚਮਚਾ।
ਜਾ ਬਸ ਕੀ ਪੁੱਛਣਾ ਹੈ।
ਲਓ ਜੀ, ਆਪਾਂ ਟਰਾਈ ਕਰਦੇ ਆ, ਇਹ ਤਾਂ ਸੰਗੀ ਜਾਂਦੇ ਨੇ। ਆਪਾਂ ਰਿਵਿਊ ਕਰਦੇ ਆ ਅਸਲੀ।
ਗਿਆਨੀ ਦੀ ਸਪੈਸ਼ਲ ਟਿੱਕੀ ਹੈ, ਕਹਿੰਦੇ ਪੈਂਤੀ ਸਾਲ ਪੁਰਾਣੀ ਮਲੇਰਕੋਟਲੇ ਦੀ ਮਸ਼ਹੂਰ ਆ।
ਪੋਸਟਰ ਦਿਖਾ ਦੇ ਜਿਹੜੇ ਖਾ ਵੀ ਲੈ ਤੂੰ।
ਮਲੇਰਕੋਟਲੇ ਦਾ ਜਿਹੜਾ ਜਾਇਕਾ ਮਸਾਲਾ ਪਾਉਣ ਦਾ ਸਟਾਈਲ ਆ ਨਾ ਲੋਕਾਂ ਦਾ, ਉਹ ਬੜਾ ਸਿਰਾ। ਜੇ ਤੁਸੀਂ ਬਾਹਰੋਂ ਵੀ ਆ ਕੇ ਖਾਓਗੇ ਨਾ ਟਿੱਕੀਆਂ ਟੁੱਕੀਆਂ ਜਾਂ ਆਪਾਂ ਛੋਲੇ ਭਟੂਰੇ ਹੋ ਗਏ ਜਾਂ ਕੁਝ ਹੋਰ ਹੋ ਗਿਆ, ਹੋਰ ਵੀ ਕੋਈ ਵੀ ਜਾਇਕਾ, ਤਾਂ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਮਸਾਲੇ। ਅੰਕਲ ਨੇ ਕਿਹਾ ਜੀ ਵੀ ਪੂਰੀ ਸਵਾਦ ਟਿੱਕੀ ਹੋਊਗੀ, ਮੈਂ ਤੁਹਾਨੂੰ ਕਹਿਣਾ ਵੀ ਖਾ ਕੇ ਦੇਖੋ। ਅੰਕਲ, ਪੂਰੀ ਸਿਰਾ ਚੀਜ਼ ਆ ਜਿਹੜੀ ਤੈਂ ਦੱਸੀ ਜੀ, ਪੂਰੀ ਓਕੇ ਆ।
ਓਕੇ, ਨੰਬਰ ਵਨ ਚ ਬਸ ਠੀਕ।
ਹਾਂ, ਨੰਬਰ ਵਨ,
ਪੂਰੀ ਐਨ ਸਿਰੇ।
ਇਹ ਜਿਹੜੀ ਵਿਆਹ ਸ਼ਾਦੀ ਚ ਹੁੰਦੀ ਹੈ, ਉਹ ਟੌਪ ਦੀ ਹੁੰਦੀ ਹੈ।
ਪੂਰੀ ਨੰਬਰ।
ਉਹ ਚ ਕਾਜੂ, ਬਦਾਮ, ਦਾਖਾਂ। ਉਹਦਾ ਜਿਹੜਾ ਇੱਕ ਖਾ ਲਵੇ ਟਿੱਕੀ, ਮੁੜ ਕੇ ਦੋ ਖਾ ਕੇ ਮੁੜ ਕੇ ਕੋਈ ਰੋਟੀ ਕੋਈ ਨਹੀਂ ਖਾਂਦਾ, ਟਿੱਕੇ ਖਾ ਕੇ ਭੱਜ।
ਹਾਂ, ਠੀਕ ਆ, ਟਿੱਕੀ ਖਾ ਕੇ ਭੱਜਦਾ। ਬਾਕੀ ਗੱਲ ਸਹੀ ਆ ਅੰਕਲ ਦੀ।
ਸਹੀ ਆ, ਬਚਤ ਵੀ ਹੁੰਦੀ ਆ ਬੰਦੇ ਦੀ।
ਆ ਵੀ ਪੂਰੀ ਸਿਰਾ ਗਿਆਨੀ ਦੀ ਟਿੱਕੀ, ਪੈਂਤੀ ਸਾਲ ਦੀ ਉਵੇਂ ਨਹੀਂ ਰੇਹੜੀ ਲੱਗੀ ਹੋਈ ਹੈ।
ਹੂੰ।
ਇਹਨਾਂ ਸਿਆਲ ਦਾ ਬਿਜ਼ਨਸ ਹੈ ਜ਼ਿਆਦਾ, ਬਸ ਇਹ ਚਾਰ
ਦੁਕਾਨ ਹੈ ਜੀ, ਬਹੁਤ ਪੁਰਾਣੀ ਹੈ ਇਹ। ਭਜਨ ਫੁੱਟਵੇਅਰ ਦੇ ਨਾਂ ਤੋਂ ਮੇਰੇ ਫਾਦਰ ਸਾਹਿਬ ਉੱਨੀ ਸੌ ਛਿਹੱਤਰ ਦੇ ਉਰੋਂ ਕੰਮ ਕਰਦੇ ਨੇ। ਸਦਰ ਬਾਜ਼ਾਰ ਹੈ ਇਹ, ਡਾਕਖਾਨਾ ਨਾਲ ਹੈ ਸਾਡੇ, ਪਾਸਪੋਰਟ ਆਫਿਸ ਹੈ ਕੋਲ, ਬੂਟਾਂ ਦੀ ਸਾਡੀ ਦੁਕਾਨ ਹੈ। ਲੇਡੀਜ਼ ਵੈਰਾਈਟੀ ਵੀ ਹੁੰਦੀ ਹੈ ਸਾਡੇ ਕੋਲ ਵਧੀਆ। ਆਹ ਦੇਖੋ ਡਿਸਪਲੇ ਤੇ ਦੇਖੋ, ਇੱਧਰ ਲੱਗੇ ਹੋਏ ਨੇ ਬਹੁਤ ਕੁਛ। ਆਹ ਆਈਟਮਾਂ ਦੇਖੋ, ਇੱਧਰ ਆਹ ਲੱਗੀਆਂ ਹੋਈਆਂ ਨੇ।
ਆ ਬਾਹਰ ਹੀ ਬਣਾ ਲਓ।
ਭਜਨ ਫੁੱਟਵੇਅਰ, ਨੇੜੇ ਪੋਸਟ ਆਫਿਸ, ਡਾਕਖਾਨਾ, ਸਦਰ ਬਾਜ਼ਾਰ, ਮਲੇਰਕੋਟਲਾ।
ਮਲੇਰਕੋਟਲਾ ਇੰਨਾ ਸੋਹਣਾ ਹੁੰਦਾ ਸੀ, ਮਲੇਰਕੋਟਲਾ ਦਾ ਹੈਰੀਟੇਜ ਇੰਨਾ ਕੁ ਅਮੀਰ ਹੈਰੀਟੇਜ ਸੀ ਨਾ, ਤੁਸੀਂ ਦੇਖ ਨਹੀਂ ਸਕਦੇ ਹੋ। ਇਹ ਸਾਰਾ ਰਾਜਸਥਾਨੀ ਲੁੱਕ ਨਾਲ ਨਵਾਬ ਸ਼ੇਰ ਮੁਹੰਮਦ ਖਾਨ ਦੇ ਸਮੇਂ 'ਚ ਤਿਆਰ ਹੋਇਆ ਹੋਇਆ ਹੈਰੀਟੇਜ ਆ ਇਹ। ਇਹ ਤੁਹਾਨੂੰ ਲਾਲ ਬਾਜ਼ਾਰ ਜੇ ਦਿਖਾ ਦਈਏ ਤਾਂ ਤੁਸੀਂ ਦੇਖ ਕੇ ਕਹਿਣਾ ਵੀ ਇਹ ਕੀ ਦੇਖ ਲਿਆ ਸੀ ਜੰਨਤ। ਹੁਣ ਤਾਂ ਬਹੁਤ ਲੋਕਾਂ ਨੇ ਦੁਕਾਨਾਂ ਤੋੜ ਕੇ ਬਣਾ ਲਈਆਂ, ਪਹਿਲਾਂ ਨਵਾਬ ਦਾ ਹੁਕਮ ਸੀ ਵੀ ਹੈਰੀਟੇਜ ਨੂੰ ਕੁਛ ਹੋ ਜਾਏ ਤੁਸੀਂ ਤੋੜ ਨਹੀਂ ਸਕਦੇ। ਬਾਕੀ ਚੱਲ ਉੱਧਰ ਤੁਹਾਨੂੰ ਦਿਖਾਉਂਦੇ ਆ ਤੇ ਚੱਲਦੇ ਹਾਂ, ਬਾਅਦ ਤੁਹਾਨੂੰ ਮਸ਼ਹੂਰ ਮਸ਼ਹੂਰ ਹੋਰ ਚੀਜ਼ਾਂ ਦਿਖਾਉਣ ਲਈ ਆ ਜਾਓ। ਮਲੇਰ ਦਾ ਦਰਵਾਜ਼ਾ ਜਿਹੜਾ ਬਹੁਤ ਹੀ ਮਸ਼ਹੂਰ ਆ। ਮਲੇਰਕੋਟਲੇ ਚਾਰ ਪੰਜ ਦਰਵਾਜ਼ੇ ਨੇ, ਜਿਵੇਂ ਕਿ ਹੋ ਗਿਆ ਮਲੇਰ ਦਾ ਦਰਵਾਜ਼ਾ ਹੋ ਗਿਆ, ਸਰਹੰਦੀ ਗੇਟ ਹੋ ਗਿਆ, ਦਿੱਲੀ ਗੇਟ ਹੋ ਗਿਆ, ਸ਼ਰਵਾਨੀ ਗੇਟ ਹੋ ਗਿਆ, ਕੇਲੋਂ ਗੇਟ ਹੋ ਗਿਆ। ਇਹ ਉਹਨਾਂ ਦੇ ਵਿੱਚੋਂ ਇੱਕ ਆ।
ਇਹ ਆ ਜੀ ਮਲੇਰ ਦਰਵਾਜ਼ਾ, ਜਿਹਨੂੰ ਆਪਾਂ ਝਟਕਈਆਂ ਦੇ ਦਰਵਾਜ਼ੇ ਨਾਲ ਵੀ ਮਸ਼ਹੂਰ ਆ। ਇਹਦੇ ਅੰਦਰ ਆ ਇੱਕ ਮਸ਼ਹੂਰ ਸਲੀਮ ਟੀ।
ਦੀ ਸਾਰਿਆਂ ਨਾਲੋਂ ਮਸ਼ਹੂਰ ਦੁਕਾਨ ਚਾਹ ਦੀ ਮਲੇਰ ਦਰਵਾਜ਼ੇ ਦੇ ਵਿੱਚ ਸਲੀਮ ਟੀ ਸਟਾਲ। ਸਾਰੇ ਮਲੇਰਕੋਟਲੇ ਜੇ ਤੁਹਾਨੂੰ ਚਾਹ ਪੀਣ ਦੇ ਸ਼ੌਕੀਨ ਹੋ ਤਾਂ ਤੁਸੀਂ ਇੱਥੇ ਪਹੁੰਚ ਜਿਓ, ਤੁਹਾਨੂੰ ਇੰਨੀ ਵਧੀਆ ਚਾਹ ਮਿਲੂਗੀ। ਤੁਹਾਨੂੰ ਦਿਖਾਉਣੇ ਆ, ਪੁਰਾਣੇ ਤਰੀਕੇ ਨਾਲ ਬਣਦੀ ਆ ਅੰਗੀਠੀ ਦੇ ਉੱਤੇ। ਚਲੋ ਕਰਾਉਣੇ ਤੁਹਾਨੂੰ ਆਪ। ਕੋਈ ਅੰਕਲ ਜੀ ਪੁੱਛਦਾ ਵੀ ਕਿੰਨੇ ਸਾਲ ਪੁਰਾਣੀ ਦੁਕਾਨ ਆ। ਅੰਕਲ ਜੀ, ਕਿੰਨੇ ਸਾਲ ਪੁਰਾਣੀ ਦੁਕਾਨ ਆ ਤੁਹਾਡੀ ਇਹ?
ਪੰਤਾਲੀ ਸਾਲ।
ਪੰਤਾਲੀ ਸਾਲ ਤੁਹਾਨੂੰ ਇੱਥੇ ਹੀ ਹੋ ਗਏ।
ਹਾਂਜੀ।
ਅੱਛਾ, ਇਹ ਪੁਰਾਣੇ ਤੌਰ ਤਰੀਕੇ ਨਾਲ ਹੀ ਚਾਹ ਬਣਦੀ ਆ?
ਹਾਂਜੀ, ਇੱਥੇ ਭੱਠੀ ਨਾਲ ਦੀ ਬਣਾ।
ਇਹ ਕੈ ਵਜੇ ਤੱਕ ਖੁੱਲਦੀ ਦੁਕਾਨ, ਕੈ ਵਜੇ ਤੱਕ ਖੁੱਲੀ ਰਹਿੰਦੀ ਹੈ?
ਰਾਤ ਨੂੰ ਅੱਠ, ਸਾਢੇ ਅੱਠ, ਨੌ, ਸਵੇਰੇ ਸੱਤ, ਸਾਢੇ ਸੱਤ ਕੋਲ।
ਕਿੰਨੇ ਵਜੇ? ਸਾਢੇ ਸੱਤ ਖੁੱਲ ਜਾਂਦੀ ਆ। ਮਲੇਰਕੋਟਲੇ ਦੇ ਲੋਕ ਚਾਹ ਪੀਣ ਦੇ ਮੈਂ ਦੇਖਿਆ ਬਹੁਤ ਸ਼ੌਕੀਨ ਨੇ।
ਹਾਂ ਜੀ, ਹਾਂ।
ਬਸ ਠੀਕ ਆ, ਆ ਜਾ। ਸਾਰਿਆਂ ਨਾਲੋਂ ਮਸ਼ਹੂਰ ਚਾਹ ਸਲੀਮ ਬਾਈ ਦੀ ਦੁਕਾਨ ਦੀ ਚਾਹ ਹੈ। ਆਪਾਂ ਪੀ ਕੇ ਪੀ ਕੇ ਟਰਾਈ ਕਰਦੇ ਹਾਂ। ਇੱਕ ਨੰਬਰ ਚਾਹ। ਜੇ ਤੁਸੀਂ ਚਾਹ ਪੀਣ ਦੇ ਸ਼ੌਕੀਨ ਹੋ ਤਾਂ ਇੱਥੇ ਜ਼ਰੂਰ ਪਹੁੰਚੋ। ਬਾਈ ਉਹਨੇ ਸਭ ਚਾਹ ਪੀਣ ਦੇ ਸ਼ੌਕੀਨ ਆ। ਬਾਪੂ ਦੇਖ ਲੈ ਚਾਹ ਪੀਂਦਾ। ਬਾਪੂ, ਕਿੰਨੇ ਸਾਲ ਹੋ ਗਏ ਚਾਹ ਪੀਂਦੇ ਨੂੰ ਇੱਥੇ?
ਹੋ ਗਈ ਪੱਚੀ ਤੀਹ ਸਾਲ।
ਪੱਚੀ ਤੀਹ ਸਾਲ। ਉਰੇ ਹੀ ਆਉਣਾ ਨਾ ਚਾਹ ਪੀਣ?
ਹਾਂ ਹਾਂ, ਇੱਥੇ ਹੀ ਆਈ ਹੈ।
ਸਾਰੇ ਇੱਥੇ ਦੁਨੀਆ ਸਾਰਿਆਂ ਨਾਲੋਂ ਪਹਿਲਾ ਕੱਪ ਚਾਹ ਦਾ ਮੇਰਾ ਹੁੰਦਾ।
ਸਵੇਰ ਦਾ ਸਵੇਰ ਦਾ ਪਹਿਲਾ ਕੱਪ ਚਾਹ ਦਾ ਅੰਕਲ ਜੀ ਦਾ ਹੁੰਦਾ। ਕਰਦੇ ਸਟਾਪ।
ਹਾਂਜੀ, ਅਕਰਮ ਕਢਾਈ ਵਾਲਾ ਜਿਸ ਬਿਹਤਰੀਨ ਡਿਜ਼ਾਈਨ ਬਣਾਈ ਦੇ, ਕਢਾਈ ਦੇ, ਪੀਕੋ, ਪੱਗਾਂ ਨੂੰ ਪੀਕੋ, ਜੋ ਮਰਜ਼ੀ ਕਰਾਓ, ਪੱਗਾਂ ਦਾ ਜੋੜ ਲਾਈ ਦੀਆਂ।
ਯੂਰਪੀਅਨ ਸਟਾਈਲ ਨਾਲ ਬਣਿਆ ਹੋਇਆ ਹੈ। ਇਹ ਹੈ ਸੀਸ ਮਹਿਲ ਮਲੇਰਕੋਟਲੇ ਦਾ। ਸੱਤ ਅੱਠ ਕਿਲਿਆਂ ਦੇ ਵਿੱਚੋਂ ਇੱਕ ਕਿਲਾ, ਇੱਕ ਰਾਣੀ ਮਹਿਲ ਆ, ਇੱਕ ਮਲੇਰ ਕਿਲਾ। ਸਾਰਿਆਂ ਨਾਲੋਂ ਵੱਡਾ ਜਿਹੜਾ ਕਿਲਾ ਸੀ ਮਲੇਰਕੋਟਲੇ ਤੋਂ ਬਾਹਰ, ਉਹ ਸੀ ਮਲੇਰ ਕਿਲਾ। ਲਓ ਜੀ, ਇਹ ਆ ਯੂਰਪੀਅਨ ਸਟਾਈਲ ਨਾਲ ਬਣ ਦਿੰਦੇ ਸੀ ਇਹਨਾਂ ਰਾਜਿਆਂ ਦੇ ਕਿਲੇ। ਨਵਾਬ ਦਾ ਕਿਲਾ ਹੈ। ਸੀਸ ਮਹਿਲ ਸਭ ਤੋਂ ਮਸ਼ਹੂਰ ਆ। ਫੋਟੋ ਸ਼ੂਟ ਚੱਲ ਰਿਹਾ ਬੰਦਿਆਂ ਦਾ।
ਬਾਈ ਕੋਲ ਕਬੂਤਰ ਖਰੀਦਣ ਬਾਈ ਨੇ ਸਾਡੇ ਮੁੰਡੇ ਨੇ, ਜੋਧੇ ਨੇ।
ਕੰਟੀਨਿਊ ਕਰ ਦੋ ਥੱਲੇ ਕੰਟੀਨਿਊ। ਹਾਂ,
ਆਪਾਂ ਆ ਗਏ ਜੀ ਕਬੂਤਰ ਖਰੀਦਣ। ਬਾਈ ਨੇ ਸਾਡੇ ਜੋਧੇ ਨੇ ਕਬੂਤਰ ਲੈਤਾ ਬਾਈ ਚਾਰ ਹਜ਼ਾਰ ਦਾ, ਹਜ਼ਾਰ ਨਸਲ ਦਾ, ਬਹੁਤ ਮਹਿੰਗਾ ਕਬੂਤਰ ਆ। ਬਾਈ ਕਹਿੰਦਾ ਅਸੀਂ ਇਹਦੇ ਨਾਲ ਦੇ ਕਬੂਤਰ ਦੋ ਕਬੂਤਰ ਜੋੜਾ ਡੇਢ ਡੇਢ ਲੱਖ ਦਾ ਵੇਚਿਆ ਬਾਈ। ਆ ਬਾਈ ਨੇ ਸਾਡੇ ਨੇ ਖਰੀਦਿਆ। ਇੱਕ ਵਾਰ ਕੈਮਰਾ ਮਾਰ ਦੇ ਇੱਧਰ ਬਾਈ ਬੱਲੀ ਨੂੰ।
ਆਹੋ।
ਆ ਕਬੂਤਰ ਆ।
ਉਹ ਕਬੂਤਰ ਆ ਬਾਈ, ਕਬੂਤਰ ਵੀ ਚੈੱਕ ਕਰ ਲਓ, ਲਵੇ ਕਰਕੇ ਚੈੱਕ ਕਰਾ ਦੇ। ਆਹ ਕਬੂਤਰ ਆ ਬਾਈ, ਦੇਖ ਲਓ।
ਵੀਰੇ ਕਾਹੇ ਚ ਪਾ ਕੇ ਦੇ ਦੂੰ।
ਆ ਬਾਈ ਤੋਂ ਲੈਤਾ।
ਇਹ ਜਾਲ ਨਸਲ ਕਹਿੰਦਾ ਕੋਈ, ਇਹ ਵਾਲੀ ਨਸਲ ਆ, ਬਾਹਰਲੀ ਨਸਲ ਆ ਕਹਿੰਦਾ।
ਇਹ ਕਿੰਨਾ ਲੈਤਾ?
ਇਹ ਚਾਰ ਹਜ਼ਾਰ।
ਇਹ ਸੀ ਜੀ ਮਲੇਰਕੋਟਲੇ ਦੀ ਛੋਟੀ ਜਿਹੀ ਕਲਿੱਪ, ਛੋਟਾ ਜਿਹਾ ਆਪਾਂ ਪਹਿਲਾ ਹਿੱਸਾ ਵੀ ਨਹੀਂ ਕਵਰ ਕਰਿਆ ਮਲੇਰਕੋਟਲੇ ਦਾ ਅਜੇ। ਜੇ ਤੁਹਾਡਾ ਭਰਮਾ ਹੰਗਾਰਾ ਮਿਲੂ ਇਹ ਵੀਡੀਓ ਨੂੰ ਤੇ ਆਪਾਂ ਇਹਦੇ ਦੋ ਤਿੰਨ ਪਾਰਟ ਹੋਰ ਬਣਾਵਾਂਗੇ, ਤੇ ਜਿਹਦੇ ਵਿੱਚ ਆਪਾਂ ਪੂਰਾ ਮਲੇਰਕੋਟਲਾ Explore ਕਰਾਵਾਂਗੇ, ਇਹਦੇ ਕਿਲੇ, ਜਿਹੜੀਆਂ ਇਹਦੀ ਪੁਰਾਣੀਆਂ ਹੈਰੀਟੇਜ ਵਾਲੀ ਜਗ੍ਹਾ ਨੇ ਉਹ, ਜਿਹੜੇ ਅਬੈਂਡਡ ਪਏ ਕਿਲੇ ਨੇ ਉਹ, ਤੇ ਦੂਜਾ ਭਾਗ ਤੀਜਾ ਭਾਗ ਆਪਾਂ ਬਣਾਵਾਂਗੇ ਸਟਰੀਟ ਫੂਡ ਦਾ। ਮਲੇਰਕੋਟਲੇ 'ਚ ਇੰਨਾ ਇੰਨਾ ਵਧੀਆ ਵਧੀਆ ਜਾਇਕਾ ਪਿਆ ਨਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਤੇ ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਆਏ ਆ Explore with backbencher ਤੇ ਸਬਸਕ੍ਰਾਈਬ ਕਰੋ, ਨਵੀਂ ਨਵੀਂ ਵੀਡੀਓ ਆਉਂਦੀਆਂ ਰਹਿਣਗੀਆਂ। ਜਿਹੜੇ ਮਲੇਰਕੋਟਲੇ ਦਾ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਅਸੀਂ ਮਲੇਰਕੋਟਲੇ ਤੁਸੀਂ ਤੇ ਆਹ ਚੀਜ਼ਾਂ ਤੁਹਾਨੂੰ ਦੇਖਣੀ ਚਾਹੀਦੀਆਂ ਨੇ, ਆਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ, ਸਾਨੂੰ ਕਮੈਂਟ ਕਰਕੇ ਦੱਸੋ ਹੋਰ ਵੀ।